ਪਰਮ ਸਤਿਕਾਰਯੋਗ ਗੁਰੂ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਜਗਤ ਗੁਰੂ ਭਗਵਾਨ ਸ੍ਰੀ ਚੰਦਰ ਜੀ ਮਹਾਰਾਜ ਕੀ ਜੈ। ਸੋ ਅੱਜ ਅਸੀਂ ਪਹੁੰਚੇ ਹਾਂ ਪਿੰਡ ਬਰੇ ਸਾਹਿਬ, ਜ਼ਿਲ੍ਹਾ ਮਾਨਸਾ। ਇਹ ਜੋ ਪਿੰਡ ਹੈਗਾ, ਬੜਾ ਪਾਵਨ ਸਥਾਨ ਹੈ, ਇਹ ਇੱਕ ਧਾਰਮਿਕ ਸਥਾਨ ਹੈਗਾ, ਇਤਿਹਾਸਕ ਸਥਾਨ ਹੈਗਾ, ਕਿਉਂਕਿ ਇੱਥੇ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਆਪਣੇ ਚਰਨ ਮੁਬਾਰਕ ਇੱਥੇ ਪਾਏ ਨੇ। ਤਕਰੀਬਨ ਸੋਲਾਂ ਸੌ ਪੈਂਹਠ ਈਸਵੀ ਦੇ ਵਿੱਚ ਜੋ ਮਾਲਵੇ ਦੀ ਪ੍ਰਚਾਰ ਫੇਰੀ ਸੀ ਗੁਰੂ ਸਾਹਿਬ ਦੀ, ਉਹ ਭੀਖੀ ਤੋਂ ਹੁੰਦੇ ਹੋਏ ਤਲਵੰਡੀ ਸਾਹਿਬ ਤੇ ਹੋਰ ਇਹਨਾਂ ਪਿੰਡਾਂ ਵਿੱਚ ਤੇ ਜਾਂਦੇ ਹੋਏ ਕੋਟ ਧਰਮੂ ਪਹੁੰਚੇ ਨੇ। ਕੋਟ ਧਰਮੂ ਤੋਂ ਸਿੱਧੇ ਇੱਥੇ ਬਰੇ ਆਏ ਨੇ, ਕਿਉਂਕਿ ਇਹ ਸਾਰਾ ਜੋ ਬਿਰਤਾਂਤ ਹੈ, ਇਹ ਸੂਰਜ ਪ੍ਰਤਾਪ ਗ੍ਰੰਥ ਦੇ ਵਿੱਚ ਦਰਜ ਹੈਗਾ। ਤਹਿ ਤੇ ਚੜ੍ਹ ਸ੍ਰੀ ਸਤਿਗੁਰੂ ਬਰੇ ਗ੍ਰਾਮ ਮੈਂ ਆਏ। ਸੋ ਇੱਥੇ ਆ ਕੇ ਗੁਰੂ ਜੀ ਨੇ ਆਪਣਾ ਉਤਾਰਾ ਕੀਤਾ ਹੈਗਾ, ਕਿਉਂਕਿ ਸਾਰਾ ਲਾਮ ਲਸ਼ਕਰ ਨਾਲ ਸੀਗਾ। ਸੋ ਇੱਥੇ ਚਾਰ ਮਹੀਨੇ ਬਤੀਤ ਕੀਤੇ ਨੇ ਗੁਰੂ ਸਾਹਿਬ ਨੇ, ਜਿਹਨੂੰ ਚਮਾਸਾ ਕਿਹਾ ਜਾਂਦਾ ਹੈਗਾ। ਇਹ ਚਾਰ ਮਹੀਨੇ ਗਰਮੀ ਦੇ ਮਹੀਨੇ ਨੇ, ਜੇਠ, ਹਾੜ, ਸਾਉਣ ਤੇ ਭਾਦੋਂ। ਸੋ ਇਹ ਚਾਰ ਮਹੀਨੇ ਇੱਥੇ ਗੁਰੂ ਸਾਹਿਬ ਜੀ ਰਹੇ ਨੇ। ਇੱਥੇ ਉਹਨਾਂ ਦੀ ਯਾਦ ਦੇ ਵਿੱਚ ਇੱਕ ਗੁਰਦੁਆਰਾ ਸਾਹਿਬ ਸਥਿਤ ਹੈ ਜੋ, ਔਰ ਦੂਸਰਾ ਜੋ ਸਥਾਨ ਇਹ ਹੈ, ਇਹ ਹੈ ਡੇਰਾ ਮੰਦਰ ਕਾ ਸਾਹਿਬ। ਇਹ ਵੀ ਉਸੇ ਸਮੇਂ ਦਾ ਹੀ ਹੈਗਾ, ਕਿਉਂਕਿ ਉਸ ਸਮੇਂ ਇੱਥੇ ਬਹੁਤ ਵੱਡੀ ਝਿੜੀ ਹੁੰਦੀ ਸੀ ਤੇ ਇੱਥੇ ਬਾਬਾ ਮੰਦਰ ਦਾਸ ਜੀ ਤਪੱਸਿਆ ਕਰਦੇ ਸੀ। ਸੋ ਉਹਨਾਂ ਨਾਲ ਗੁਰੂ ਸਾਹਿਬ ਜੀ ਦਾ ਮੇਲ ਹੋਇਆ ਹੈਗਾ। ਸੋ ਆਉਣਾ ਜਾਣਾ ਇੱਥੇ ਲੱਗਿਆ ਰਹਿੰਦਾ ਸੀ। ਸੋ ਜਿਸ ਦਰਖਤ ਦੇ ਨੀਚੇ ਬੈਠ ਕੇ ਗੁਰੂ ਸਾਹਿਬ ਨੇ ਵਿਸ਼ਰਾਮ ਕੀਤਾ ਸੀ ਇੱਥੇ, ਉਹ ਵਣ ਦਾ ਦਰਖਤ ਹਜੇ ਵੀ ਮੌਜੂਦ ਹੈ। ਸੋ ਜੋ ਉਸ ਸਮੇਂ ਤਲਾਬ ਪੁਰਾਣਾ ਹੁੰਦਾ ਸੀ, ਉਹ ਵੀ ਇਸ ਵਕਤ ਮੌ- ਮੌਜੂਦ ਹੈ ਇੱਥੇ। ਸੋ ਗੁਰੂ ਸਾਹਿਬ ਦੇ ਵਰਦਾਨ ਦੇ ਅਨੁਸਾਰ ਇਸ ਸਥਾਨ ਨੂੰ ਭਾਗ ਲੱਗੇ ਨੇ ਤੇ ਇਹ ਸਥਾਨ ਬਾਬਾ ਮੰਦਰ ਦਾਸ ਜੀ ਦੇ ਨਾਮ ਤੇ ਡੇਰਾ ਮੰਦਰ ਕਾ ਸਾਹਿਬ ਪ੍ਰਸਿੱਧ ਹੋਇਆ ਹੈਗਾ। ਸੋ ਉਹਨਾਂ ਦੀ ਇੱਕ ਮਹਾਨ ਕਿਰਪਾ। ਉਸ ਤੋਂ ਬਾਅਦ ਬਾਬਾ ਹੰਸਦਾਸ ਦੂਧਾਧਾਰੀ ਜੀ ਮਹਾਰਾਜ, ਉਹਨਾਂ ਨੇ ਤਪੱਸਿਆ ਕੀਤੀ ਹੈ, ਇਸ ਸਥਾਨ ਨੂੰ ਮੁੜ ਆਬਾਦ ਕੀਤਾ ਹੈਗਾ। ਸੋ ਅੱਜ ਦੂਰ ਦੂਰ ਤੱਕ ਬਾਬਾ ਜੀ ਦਾ ਨਾਮ ਮਸ਼ਹੂਰ ਹੈਗਾ। ਸੋ ਪਟਿਆਲੇ ਵਾਲੇ ਰਾਜੇ ਤੱਕ ਜੋ ਕਿ ਕੱਸੀ ਵੀ ਕਢਵਾਈ ਸੀ ਇੱਥੋਂ, ਸੋ ਉਹ ਵੀ ਉਹਨਾਂ ਮਹਾਂਪੁਰਸ਼ਾਂ ਦੀ ਦੇਣ ਹੈ। ਤੇ ਹੋਰ ਰਾਜਾ ਮਹਾਰਾਜਾ ਨਾਲ ਵੀ ਸੰਪਰਕ ਰਹੇ ਨੇ ਬਾਬਾ ਹੰਸਦਾਸ ਜੀ ਦਾ। ਉਹਨਾਂ ਤੋਂ ਉਪਰੰਤ ਬਾਬਾ ਵਾਸਦੇਵ ਜੀ ਮਹਾਰਾਜ, ਜੋ ਕਿ ਇਸ ਨਗਰ ਦੇ ਜੰਪਲ ਸਨ, ਤੇ ਉਹਨਾਂ ਤੋਂ ਬਾਅਦ ਬਾਬਾ ਆਤਮਾ ਰਾਮ ਜੀ, ਬਾਬਾ ਜਮਨਾ ਦਾਸ ਜੀ ਮਹਾਰਾਜ, ਉਹ ਵੀ ਇੱਥੋਂ ਦੇ ਜੰਪਲ ਸੀ। ਉਹਨਾਂ ਨੇ ਬੜੀ ਤਪੱਸਿਆ ਕੀਤੀ ਹੈ, ਬੜੀ ਸੇਵਾ ਕੀਤੀ ਹੈ ਇਸ ਸਥਾਨ ਤੇ।
ਸੋ ਉਹਨਾਂ ਦੇ ਬਾਅਦ ਹੁਣ ਗੱਦੀ ਨਸ਼ੀਨ ਬਾਬਾ ਜਗਦੀਸ਼ ਮੁਨੀ ਜੀ ਨੇ, ਜੋ ਕਿ ਸੇਵਾਵਾਂ ਨਿਭਾ ਰਹੇ ਨੇ ਔਰ ਇੱਕ ਚੰਗੀ ਸੋਚ ਇਹਨਾਂ ਨੇ ਰੱਖ ਕੇ ਸਾਰੇ ਨਗਰ ਦੇ ਸਹਿਯੋਗ ਦੇ ਨਾਲ ਔਰ ਸਾਰੇ ਇਲਾਕੇ ਦੇ ਸੰਗਤਾਂ ਦੇ ਸਹਿਯੋਗ ਦੇ ਨਾਲ, ਜੋ ਕਿ ਇਕੱਠ ਦਿਨੋਂ ਦਿਨ ਵੱਧ ਰਿਹਾ ਹੈਗਾ, ਕਿਉਂਕਿ ਇੱਥੇ ਮੇਲੇ ਭਰਦੇ ਨੇ, ਜੋ ਕਿ ਇੱਕ ਤਾਂ ਹੁਣੇ ਚੱਲ ਰਿਹਾ ਹੈਗਾ, ਅੱਜ ਨਿਰਜਲਾ ਇਕਾਦਸ਼ੀ ਹੈ, ਕੱਲ੍ਹ ਨੂੰ ਜੋ ਗੁਰਦੁਆਰਾ ਸਾਹਿਬ ਵਿਖੇ ਮੇਲਾ ਭਰ ਰਿਹਾ, ਸੋ ਸੰਗਤਾਂ ਉੱਧਰ ਵੀ ਜਾਂਦੀਆਂ ਨੇ ਤੇ ਇੱਧਰ ਵੀ ਆਉਂਦੀਆਂ ਨੇ। ਇਸ ਤੋਂ ਉਪਰੰਤ ਬਾਬਾ ਸ੍ਰੀ ਚੰਦ ਜੀ ਮਹਾਰਾਜ ਦਾ ਜੋ ਅਵਤਾਰ ਦਿਵਸ ਆਉਂਦਾ ਭਾਦਰੋਂ ਸੁਦੀ ਨੌਮੀ, ਉਹ ਵੀ ਮਨਾਇਆ ਜਾਂਦਾ ਹੈ। ਹਰ ਮਹੀਨੇ ਸੰਗਰਾਂਦ ਮਨਾਈ ਜਾਂਦੀ ਹੈ ਤੇ ਮਹਾਂਪੁਰਸ਼ਾਂ ਦਾ ਸਾਲਾਨਾ ਬਰਸੀ ਸਮਾਗਮ ਜੋ ਕਿ ਮਾਘੀ ਦੇ ਤਿਉਹਾਰ ਤੇ ਮਨਾਇਆ ਮਨਾਇਆ ਜਾਂਦਾ। ਇੱਕ ਮਾਘ ਨੂੰ ਸੰਗਰਾਂਦ ਵਾਲੇ ਦਿਨ ਭੋਗ ਪਾਏ ਜਾਂਦੇ ਨੇ, ਅਖੰਡ ਪਾਠ ਸਾਹਿਬ ਪ੍ਰਕਾਸ਼ ਹੁੰਦੇ ਨੇ। ਸੰਗਤਾਂ ਦੂਰੋਂ ਦੂਰੋਂ ਆਉਂਦੀਆਂ ਨੇ, ਇੱਥੇ ਆਉਂਦੀਆਂ ਨੇ, ਨਤਮਸਤਕ ਹੁੰਦੀਆਂ ਨੇ ਤੇ ਭਗਵਾਨ ਕਿਰਪਾ ਕਰਦੇ, ਉਹਨਾਂ ਦੇ ਮਨੋਕਾਮਨਾਵਾਂ ਪੂਰੀਆਂ ਵੀ ਕਰਦੇ ਨੇ। ਸੋ ਉਹ ਸਾਰੇ ਸੰਗਤਾਂ ਸਹਿਯੋਗ ਦੇ ਨਾਲ ਸੰਗਤਾਂ ਦੀ ਸਹੂਲਤ ਦੇ ਵਾਸਤੇ, ਕਿਉਂਕਿ ਹੋਰ ਤਾਂ ਸਾਰਾ ਕੁਝ ਬਹੁਤ ਵਧੀਆ ਹੈਗਾ, ਪਰ ਇੱਕ ਲੰਗਰ ਹਾਲ ਦੀ ਘਾਟ ਮਹਿਸੂਸ ਹੋ ਰਹੀ ਸੀਗੀ। ਸੋ ਇਕੱਠ ਨੂੰ ਦੇਖਦਿਆਂ ਹੋਇਆਂ ਸੋ ਬਾਬਿਆਂ ਨੇ ਕਿਰਪਾ ਕੀਤੀ, ਬਾਬਾ ਜਗਦੀਸ਼ ਮੁਨੀ ਜੀ ਦੀ ਰਹਿਨੁਮਾਈ ਦੇ ਹੇਠ ਇਹ ਲੰਗਰ ਹਾਲ ਜੋ ਆਪ ਦੇਖ ਰਹੇ ਹੋ ਬਣ ਰਿਹਾ ਹੈਗਾ। ਇਸ ਲੰਗਰ ਹਾਲ ਦੀ ਕਾਰ ਸੇਵਾ ਚੱਲ ਰਹੀ ਹੈ। ਅੱਸੀ ਬਾਈ ਇੱਕ ਸੌ ਵੀਹ ਦਾ ਇਹ ਲੰਗਰ ਹਾਲ ਬਣ ਰਿਹਾ ਹੈਗਾ। ਇਸ ਤੋਂ ਉਪਰੰਤ ਇਹਦੇ ਉੱਪਰ ਦਰਬਾਰ ਸਾਹਿਬ ਵੀ ਬਣਨਾ ਹੈ। ਸੋ ਸੰਗਤਾਂ ਸਹਿਯੋਗ ਦੇ ਰਹੀਆਂ ਨੇ ਇਲਾਕੇ ਦੀਆਂ, ਬਹੁਤ ਬਹੁਤ ਧੰਨਵਾਦ ਹੈ ਉਹਨਾਂ ਦਾ। ਇਸ ਤੋਂ ਬਾਅਦ ਵੀ ਅਸੀਂ ਬੇਨਤੀ ਕਰਦੇ ਹਾਂ, ਪੰਜਾਬ ਦੇ ਲੋਕ ਨੇ, ਹਰਿਆਣੇ ਦੇ ਨੇ ਜਾਂ ਸਾਡੇ ਭਾਰਤ ਦੇਸ਼ ਦੇ ਵਾਸੀ ਨੇ, ਸੋ ਇਹ ਵੀ ਇਸ ਯੱਗ ਦੇ ਵਿੱਚ ਆਪਣਾ ਸੇਵਾ ਦੇ ਵਿੱਚ ਆਪਣਾ ਯੋਗਦਾਨ ਜ਼ਰੂਰ ਪਾਉਣ, ਆਪਣੀ ਮਾਇਆ ਸਫਲ ਕਰਨ। ਉੱਥੇ ਹੀ ਦੇਸ਼ਾਂ ਵਿਦੇਸ਼ਾਂ 'ਚ ਵਸਦੇ ਜਿੱਥੇ ਵੀ ਤੱਕ ਇਹ ਵੀਡੀਓ ਜਾਂਦੇ ਆ ਜਿਨ੍ਹਾਂ ਵੀਰਾਂ ਤੱਕ, ਸੋ ਸਾਰਿਆਂ ਨੂੰ ਬੇਨਤੀ ਹੈ ਕਿ ਸਹਿਯੋਗ ਦਿਓ ਵੱਧ ਤੋਂ ਵੱਧ, ਮਾਇਆ ਦਾ ਸਹਿਯੋਗ, ਕਿਉਂਕਿ ਮਾਇਆ ਤੋਂ ਬਿਨਾਂ ਕੁਝ ਨਹੀਂ ਬਣਦਾ ਹੈਗਾ। ਛੋਟਾ ਮੋਟਾ ਦਾ ਕੰਮ ਹੈ ਨਹੀਂਗਾ, ਕਰੋੜਾਂ ਦਾ ਪ੍ਰੋਜੈਕਟ ਹੈ ਇਹ। ਤਕਰੀਬਨ ਪੰਜਾਹ ਪਚਵੰਜਾ ਲੱਖ ਤਾਂ ਇਸ ਦੇ ਹੇਠਾਂ ਹੀ ਲੱਗ ਜਾਣਾ ਆਪਣਾ ਇਸ ਲੰਗਰ ਹਾਲ ਤੇ। ਉਸ ਤੋਂ ਉਪਰੰਤ ਆਪਾਂ ਨੇ ਦਰਬਾਰ ਸਾਹਿਬ ਵੀ ਬਣਨਾ ਹੈਗਾ, ਕਿਉਂਕਿ ਸੰਗਤਾਂ ਦੇ ਇਕੱਠ ਮੁਤਾਬਕ ਉਹ ਵੀ ਛੋਟਾ ਹੋ ਗਿਆ ਹੁਣ। ਸੋ ਅਸੀਂ ਬੇਨਤੀ ਕਰਦੇ ਹਾਂ ਕਿ ਸਾਰੇ ਸਹਿਯੋਗ ਦਿਓ, ਜਿੰਨੇ ਵੀ ਸਹਿਯੋਗ ਦੇ ਸਕਦੇ ਹੋ ਵੱਧ ਤੋਂ ਵੱਧ ਦਸਵੰਧ ਕੱਢੋ, ਉਹੀ ਆਪਣਾ ਸਫਲ ਹੈਗਾ। ਉੱਥੇ ਹੀ ਬੇਨਤੀ ਕਰਦੇ ਹਾਂ, ਜਿਨ੍ਹਾਂ ਨੇ ਹਜੇ ਤੱਕ ਇਸ ਸਥਾਨ ਦੇ ਦਰਸ਼ਨ ਨਹੀਂ ਕੀਤੇ ਸੰਗਤਾਂ ਨੇ, ਉਹ ਵੀ ਇੱਥੇ ਜ਼ਰੂਰ ਆਉਣ, ਆ ਕੇ ਦਰਸ਼ਨ ਕਰਨ, ਦੇਖਣ, ਮਨੋਕਾਮਨਾਵਾਂ ਇੱਥੇ ਪੂਰੀਆਂ ਹੁੰਦੀਆਂ ਨੇ, ਅਜਮਾ ਕੇ ਦੇਖ ਸਕਦੇ ਹੋ ਤੁਸੀਂ। ਔਰ ਨਾਲ ਹੀ ਬੇਨਤੀ ਕਰਦੇ ਆਂਗੇ ਕਿ ਸਾਰੀ ਸੰਗਤ ਜੋ ਵੀ ਇੱਥੇ ਸੇਵਾ ਕਰਨ ਆਉਂਦੀ ਹੈ, ਚਾਹੇ ਉਹ ਤਨ ਕਰਕੇ ਆਉਂਦੀ ਹੈ, ਮਨ ਕਰਕੇ ਆਉਂਦੀ, ਧਨ ਕਰਕੇ ਆਉਂਦੀ ਹੈ, ਉਹਨਾਂ ਸਾਰੇ ਸੇਵਾਦਾਰਾਂ ਦਾ, ਮਾਈਆਂ ਬੀਬੀਆਂ ਦਾ ਵੀ ਧੰਨਵਾਦ ਕਰਦੇ ਹਾਂ, ਜੋ ਇੱਥੇ ਆ ਕੇ ਆਪਣੀ ਸੇਵਾ ਦੇ ਵਿੱਚ ਸਮਾਂ ਲਾਉਂਦੇ ਨੇ, ਆਪਣਾ ਸਫਲ ਜੀਵਨ ਕਰਦੇ ਨੇ। ਸੋ ਇੰਨੇ ਕਹਿੰਦੇ ਹੋਏ ਖਿਮਾ ਦੇ ਜਾਚਕ ਹਾਂ ਜੀ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਜਗਤ ਗੁਰੂ ਭਗਵਾਨ ਸ੍ਰੀ ਚੰਦਰ ਮਹਾਰਾਜ ਕੀ ਜੈ। ਨਮੋ ਨਾਰਾਇਣ ਜੀ, ਨਮੋ ਨਾਰਾਇਣ, ਨਮੋ ਨਾਰਾਇਣ ਸਵਾਮੀ ਜੀ।